ਇਹਨਾਂ ਨੇ ਘੱਟ ਤੋਂ ਘੱਟ ਇੱਕ ਦਫ਼ਤਰ ਦੇ ਵਿੱਚ 5-500 ਲੋਕਾਂ ਦੇ ਨਾਲ ਠੱਗੀ ਮਾਰੀ ਆ। ਤਕਰੀਬਨ ਡੇਢ ਡੇਢ ਦੋ ਦੋ ਸਾਲ ਹੋ ਗਏ ਜਿਹੜੇ ਪੀੜਤ ਸਾਡੇ ਨਾਲ ਅੱਜ ਵੀ ਆ ਕੇ ਬੈਠੇ ਨੇ। ਕਿਸੇ ਨੂੰ ਸਾਲ ਹੋ ਗਿਆ, ਕਿਸੇ ਨੂੰ ਡੇਢ ਸਾਲ ਹੋ ਗਿਆ। ਕਿਸੇ ਤੋਂ ਇਹਨਾਂ ਨੇ 10 ਲੱਖ ਲਿਆ, ਕਿਸੇ ਤੋਂ 8, ਕਿਸੇ ਤੋਂ 15 ਲੱਖ ਰੁਪਏ ਲਿਆ। ਇਹਨਾਂ ਦਾ ਸਭ ਤੋਂ ਵੱਡਾ ਜਿਹੜਾ ਪੁਆਇੰਟ ਸੀਗਾ ਕਿ ਅਸੀਂ ਪੈਸੇ ਜਿਹੜੇ ਅਕਾਊਂਟ 'ਚ ਪਾਉਣੇ ਆ ਤੇ ਤੁਹਾਨੂੰ ਰਸੀਦ ਦੇਵਾਂਗੇ। ਸਾਡੇ ਆਮ ਲੋਕਾਂ ਦੇ ਵਿੱਚ ਧਾਰਨਾ, ਯਾਰ ਖਾਤੇ 'ਚ ਪੈਸੇ ਪਵਾਏ ਕਿੱਧਰ ਭੱਜੂ, ਪਰ ਟੋਟਲੀ ਜਿੰਨੀ ਠੱਗੀ ਹੋਈ ਆ ਸਾਰੇ ਪੈਸੇ ਹੀ ਖਾਤੇ 'ਚ ਪਵਾਏ ਆ। ਕੁਝ ਕੁ ਲੋਕ ਨੇ ਜਿਨ੍ਹਾਂ ਤੋਂ ਬਾਈ ਹੈਂਡ ਵੀ ਇਹ ਪੈਸੇ ਲੈਂਦੇ ਰਹੇ ਨੇ, ਕੈਸ਼ ਵੀ ਇਹਨਾਂ ਨੇ ਲਿਆ। ਬਹੁਤੇ ਜ਼ਿਆਦਾ ਲੋਕ ਇਦਾਂ ਦੇ ਨੇ ਜਿਨ੍ਹਾਂ ਤੋਂ 5-7 ਲੱਖ ਰੁਪਏ ਇਹਨਾਂ ਨੇ ਖਾਤੇ 'ਚ ਪਵਾ ਲਿਆ, 5-7 ਲੱਖ ਰੁਪਏ ਕੈਸ਼ ਲੈ ਲਿਆ। ਕਈ ਲੋਕਾਂ ਨੇ ਤਾਂ ਪੈਲੀ ਗਹਿਣੇ ਪਾਈ, ਵਿਚਾਰਿਆਂ ਦੀ ਅਜੇ ਤੱਕ ਪੈਲੀਆਂ ਨਹੀਂ ਛੁੱਟੀਆਂ, ਜਿਹੜੀ ਵਿਆਜ ਆ ਉਹ ਅਲੱਗ ਤੋਂ ਭਰ ਰਹੇ ਨੇ। ਕਈ ਲੋਕਾਂ ਨੇ ਵਿਚਾਰਿਆਂ ਨੇ ਘਰ ਗਹਿਣੇ ਰੱਖੇ ਹੋਏ ਨੇ, ਉਹਨਾਂ ਤੋਂ ਕਿਸ਼ਤਾਂ ਨਹੀਂ ਭਰੀਆਂ ਜਾ ਰਹੀਆਂ। ਕਈ ਲੋਕਾਂ ਨੇ ਪੈਲੀ ਵੇਚ ਕੇ ਪੈਸੇ ਦਿੱਤੇ ਨੇ, ਜਿਨ੍ਹਾਂ ਕੋਲੇ ਵਿਚਾਰਿਆਂ ਕੋਲੇ ਕੋਈ 4 ਕਿੱਲੇ ਸੀ, 3 ਕਿੱਲੇ ਸੀ, ਵਿੱਚੋਂ ਕਿੱਲਾ ਵੇਚਤਾ ਕਿ ਸਾਡਾ ਬੱਚਾ ਬਾਹਰ ਸੈੱਟ ਹੋ ਜਾਊਗਾ। ਪਰ ਕੀ ਪਤਾ ਸੀ ਇਹ ਜਿਹੜੀ ਕੰਪਨੀ ਦੇ ਮਾਲਕ ਰੀਤ ਕੌੜਾ ਤੇ ਕੁਲਵੀਰ ਕੌੜਾ ਨੇ, ਇਹਨਾਂ ਨੇ ਇੰਨੇ ਵੱਡੇ ਪੱਧਰ ਤੇ ਲੋਕਾਂ ਨਾਲ ਠੱਗੀ ਕਰ ਲੈਣੀ ਆ ਕਿ ਲੋਕ ਵਿਚਾਰੇ ਹੁਣ ਕਿਸੇ ਪਾਸੇ ਜਾਣ ਜੋਗੇ ਨਹੀਂ ਰਹਿ ਗਏ। ਹੁਣ ਅਸੀਂ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਵੱਲੋਂ ਡਟ ਕੇ ਇਹਨਾਂ ਲੋਕਾਂ ਦੀ ਹਮਾਇਤ ਕਰ ਰਹੇ ਹਾਂ। ਜੇ ਅਗਰ ਇਹਨਾਂ ਲੋਕਾਂ ਨੂੰ ਕੋਈ ਇਨਸਾਫ ਪੁਲਿਸ ਨਹੀਂ ਦਿੰਦੀ, ਪ੍ਰਸ਼ਾਸਨ ਨਹੀਂ ਦਿੰਦਾ ਜਾਂ ਮੁੱਖ ਮੰਤਰੀ ਪੰਜਾਬ ਨਹੀਂ ਦਿੰਦਾ, ਤਾਂ ਵੱਡੇ ਪੱਧਰ ਤੇ ਅਸੀਂ ਮੋਰਚਾ ਲਾਵਾਂਗੇ, ਮੁੱਖ ਮੰਤਰੀ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ।
ਤੇ ਕੀ ਲੱਗਦਾ ਕਿ ਇੰਨੀ ਵੱਡੀ ਅਮਾਉਂਟ ਕਿ ਇਹਦੇ ਪਿੱਛੇ ਕੀ ਤਾਕਤ ਹੋ ਸਕਦੀ ਹੈ ਜਿਨ੍ਹਾਂ ਦੇ ਵੱਲੋਂ ਸਹਿ ਦਿੱਤੀ ਜਾ ਰਹੀ ਹੋਵੇ?
ਹਰਿਆਣੇ ਦੇ ਸਾਬਕਾ ਮੁੱਖ ਮੰਤਰੀ ਖੱਟੜ ਸਾਹਿਬ ਇਹਨਾਂ ਨੂੰ ਸਨਮਾਨਿਤ ਕਰ ਰਹੇ ਨੇ ਬੈਸਟ ਇਮੀਗ੍ਰੇਸ਼ਨ। ਸਾਡੇ ਜਿਹੜੇ ਮੀਤ ਹੇਰ ਜੀ ਸਾਡੇ ਮੰਤਰੀ ਨੇ ਪੰਜਾਬ ਦੇ ਆਮ ਆਦਮੀ ਪਾਰਟੀ ਦੇ, ਉਹ ਇਹਨਾਂ ਨੂੰ ਬੈਸਟ ਇਮੀਗ੍ਰੇਸ਼ਨ ਦਾ ਅਵਾਰਡ ਦੇ ਕੇ ਸਨਮਾਨਿਤ ਕਰ ਰਹੇ ਨੇ ਰੀਤ ਕੌੜਾ ਜੀ ਨੂੰ। ਜਦੋਂ ਇੰਨੇ ਵੱਡੇ ਪੱਧਰ ਤੇ ਲੀਡਰ ਇਹਨਾਂ ਨੂੰ ਸਨਮਾਨਿਤ ਕਰ ਰਹੇ ਨੇ, ਤੁਸੀਂ ਦੇਖੋ ਕਿ ਇਹਦੀਆਂ ਤਾਰਾਂ ਕਿੱਥੋਂ ਤੱਕ ਜੁੜੀਆਂ ਹੋਣਗੀਆਂ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਹਾਲ ਦੇ ਵਿੱਚ ਵਿਦੇਸ਼ਾਂ ਦੀ ਚਾਹਤ ਨੂੰ ਲੈ ਕੇ ਬਹੁਤ ਸਾਰੇ ਪੰਜਾਬ ਦੇ ਨਾਲ ਜਾਂ ਵੱਖ-ਵੱਖ ਸੂਬਿਆਂ ਦੇ ਨਾਲ ਜੁੜੇ ਹੋਏ ਜਿਹੜੇ ਲੋਕ ਨੇ, ਉਹ ਟਰੈਵਲ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਚੰਡੀਗੜ੍ਹ ਨੂੰ ਤੇ ਮੋਹਾਲੀ ਨੂੰ ਖਾਸ ਕਰ ਟਰੈਵਲ ਏਜੰਟਾਂ ਦੀ ਹੱਬ ਮੰਨਿਆ ਜਾਂਦਾ ਤੇ ਉਹਨਾਂ ਦੇ ਵਿੱਚ ਬਹੁਤ ਸਾਰੇ ਅਜਿਹੇ ਟਰੈਵਲ ਏਜੰਟ ਨੇ ਜਿਹੜੇ ਫਰਜ਼ੀ ਕੰਮ ਕਰਦਿਆਂ ਹੋਇਆਂ ਬਹੁਤ ਸਾਰੇ ਲੋਕਾਂ ਦੇ ਨਾਲ ਕਰੋੜਾਂ ਦੀ ਤਾਦਾਦ ਦੇ ਵਿੱਚ ਵੱਡੀ ਅਮਾਉਂਟ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਅਜਿਹਾ ਮਾਮਲਾ ਸਾਹਮਣੇ ਆਇਆ ਜਿਹਦੇ ਵਿੱਚ ਤਕਰੀਬਨ 400 ਤੋਂ ਲੈ ਕੇ 500 ਦਾ ਜਿਹੜਾ ਪੂਰੇ ਪਰਿਵਾਰ ਨੇ ਉਹਨਾਂ ਦੇ ਨਾਲ ਫਰਾਡ ਹੋਇਆ ਹੈ ਕਰੋੜਾਂ ਦੇ ਹਿਸਾਬ ਦੇ ਨਾਲ। ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਇੱਥੇ ਪ੍ਰੈਸ ਵਾਰਤਾਲਾਪ ਵੀ ਹੋਇਆ ਹੈ ਤਾਂ ਕਿਸਾਨ ਯੂਨੀਅਨ ਦੇ ਨਾਲ ਸੰਬੰਧਿਤ, ਤੋਤੇਵਾਲ ਯੂਨੀਅਨ ਦੇ ਨਾਲ ਸੰਬੰਧਿਤ ਬਾਈ ਸੁੱਖ ਗਿੱਲ ਵੀ ਨੇ ਸਾਡੇ ਨਾਲ ਤੇ ਉਹ ਚਸ਼ਮਦੀਦ ਵੀ ਨੇ ਜਿਨ੍ਹਾਂ ਦੇ ਨਾਲ ਇਹ ਪੂਰਾ ਵਰਤਾਰਾ ਵਾਪਰਿਆ। ਗੱਲਬਾਤ ਕਰਦੇ ਬਾਈ ਜੀ, ਸਭ ਤੋਂ ਪਹਿਲਾਂ ਵੱਡਾ ਸਵਾਲ ਹੈ ਕਿ ਇੰਨੇ ਲੋਕਾਂ ਦੇ ਨਾਲ ਇੰਨੀ ਵੱਡੀ ਅਮਾਉਂਟ ਦੀ ਠੱਗੀ ਹੋਣਾ ਕਿਵੇਂ ਦੇਖਦੇ ਹੋ ਸਭ ਤੋਂ ਪਹਿਲਾਂ?
ਵੀਰ ਜੀ, ਦੇਖਦੇ ਤਾਂ ਇਸ ਤਰ੍ਹਾਂ ਕਿ ਭੋਲੇ ਭਾਲੇ ਲੋਕ ਜਿਹੜੇ ਪਿੰਡਾਂ ਦੇ ਵਿੱਚੋਂ, ਖਾਸ ਕਰਕੇ ਸਾਡੇ ਪਿੰਡਾਂ ਦੇ ਵਿੱਚ ਬਹੁਤ ਵੱਡੀ ਦੌੜ ਲੱਗੀ ਹੈ ਕਿ ਜਿਹੜਾ ਕੈਨੇਡਾ, ਅਮਰੀਕਾ ਤੇ ਅਸੀਂ ਬਾਹਰ ਜਾਣਾ ਆ ਬੱਚਿਆਂ ਦੀ। ਪਿੰਡਾਂ ਦੇ ਪਿੰਡ ਵਿਹਲੇ ਹੋਏ ਪਏ ਨੇ। ਮੈਂ ਤਾਂ ਬੇਨਤੀ ਕਰਾਂਗਾ ਆਮ ਲੋਕਾਂ ਨੂੰ ਵੀ, ਸਾਰਿਆਂ ਨੂੰ, ਕਿ ਜਿਹੜੀ ਬਾਹਰ ਦੀ ਦੌੜ ਆ ਨਾ, ਇਹਨੂੰ ਘਟਾਇਆ ਜਾਵੇ, ਕਿਉਂਕਿ ਬਾਹਰ ਤੁਸੀਂ ਦੇਖਿਆ ਆ ਹਰ ਇੱਕ ਦੇਸ਼ ਦੇ ਵਿੱਚ ਕੰਮ ਦਾ ਇੰਨਾ ਕੁ ਮੰਦਾ ਆਇਆ ਹੋਇਆ ਤੇ ਬੱਚੇ ਜਿਹੜੇ ਆ ਉੱਥੇ ਚੀਕਾਂ ਮਾਰ ਰਹੇ ਨੇ। ਸੋ ਅਗਲੀ ਗੱਲ ਜਿਹੜੀ ਠੱਗੀ ਦੀ ਆਪਾਂ ਗੱਲ ਕਰਦੇ ਹਾਂ, ਟੀਵੀ ਚੈਨਲਾਂ ਦੇ ਉੱਪਰ ਜਿਹੜੀ ਵੱਡੇ ਪੱਧਰ ਤੇ ਇਹਨਾਂ ਨੇ ਐਡ ਦਿੱਤੀ ਸੀ, ਯੈਲੋ ਲੀਫ ਇਮੀਗ੍ਰੇਸ਼ਨ, ਵਾਸਤ ਇਮੀਗ੍ਰੇਸ਼ਨ ਦਾ ਸਰਦਾਰ ਵੀਜ਼ਾ, ਅਲੱਗ-ਅਲੱਗ ਤੁਹਾਨੂੰ ਅੱਗੇ ਵੀ ਦੱਸ ਕੇ ਹਟੇ ਅਸੀਂ।
ਕਿੰਨੇ ਕੁ ਇਮੀਗ੍ਰੇਸ਼ਨ ਇਹਨਾਂ ਦੇ?
ਇਹਨਾਂ ਤਕਰੀਬਨ 7-8 ਇਮੀਗ੍ਰੇਸ਼ਨ ਜਿਹੜੇ ਅਸੀਂ ਵੈਰੀਫਾਈ ਕੀਤੇ ਨੇ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ। ਇਹਨਾਂ ਨੇ ਘੱਟ ਤੋਂ ਘੱਟ ਇੱਕ ਦਫ਼ਤਰ ਦੇ ਵਿੱਚ 5-500 ਲੋਕਾਂ ਦੇ ਨਾਲ ਠੱਗੀ ਮਾਰੀ ਆ। ਤਕਰੀਬਨ 1.5-1.5, 2-2 ਸਾਲ ਹੋ ਗਏ ਜਿਹੜੇ ਪੀੜਤ ਸਾਡੇ ਨਾਲ ਅੱਜ ਵੀ ਆ ਕੇ ਬੈਠੇ ਨੇ। ਕਿਸੇ ਨੂੰ ਸਾਲ ਹੋ ਗਿਆ, ਕਿਸੇ ਨੂੰ 1.5 ਸਾਲ ਹੋ ਗਿਆ। ਕਿਸੇ ਤੋਂ ਇਹਨਾਂ ਨੇ 10 ਲੱਖ ਲਿਆ, ਕਿਸੇ ਤੋਂ 8, ਕਿਸੇ ਤੋਂ 15 ਲੱਖ ਰੁਪਏ ਲਿਆ। ਕਿਉਂਕਿ ਪਿੰਡ ਜਦੋਂ ਇਹਨਾਂ ਨੇ ਟੀਵੀ ਤੇ ਐਡ ਦੇਖੀ ਕਿ ਬਹੁਤ ਸਸਤੇ ਭਾਅ ਦੇ ਵਿੱਚ ਵੀਜ਼ੇ ਲੱਗ ਰਹੇ ਨੇ ਕੈਨੇਡਾ ਦੇ, ਵਰਕ ਪਰਮਿਟ ਮਿਲ ਰਿਹਾ, PR ਮਿਲ ਰਹੀ ਆ, ਤਾਂ ਜਦੋਂ ਉਹਨਾਂ ਨੇ ਮੋਬਾਈਲ ਨੰਬਰਾਂ ਤੇ ਸੰਪਰਕ ਕਰਕੇ ਇਹਨਾਂ ਦੇ ਆਫਿਸ ਆ ਕੇ ਗੱਲਬਾਤ ਕੀਤੀ, ਤਾਂ ਇਹਨਾਂ ਦਾ ਸਭ ਤੋਂ ਵੱਡਾ ਜਿਹੜਾ ਪੁਆਇੰਟ ਸੀਗਾ ਕਿ ਅਸੀਂ ਪੈਸੇ ਜਿਹੜੇ ਅਕਾਊਂਟ 'ਚ ਪਾਉਣੇ ਆ ਤੇ ਤੁਹਾਨੂੰ ਰਸੀਦ ਦੇਵਾਂਗੇ। ਸਾਡੇ ਆਮ ਲੋਕਾਂ ਦੇ ਵਿੱਚ ਧਾਰਨਾ, ਯਾਰ ਖਾਤੇ 'ਚ ਪੈਸੇ ਪਵਾਏ ਕਿੱਧਰ ਭੱਜੂ, ਪਰ ਟੋਟਲੀ ਜਿੰਨੀ ਠੱਗੀ ਹੋਈ ਆ ਸਾਰੇ ਪੈਸੇ ਹੀ ਖਾਤੇ 'ਚ ਪਵਾਏ ਆ। ਕੁਝ ਕੁ ਲੋਕ ਨੇ ਜਿਨ੍ਹਾਂ ਤੋਂ ਬਾਈ ਹੈਂਡ ਵੀ ਇਹ ਪੈਸੇ ਲੈਂਦੇ ਰਹੇ ਨੇ, ਕੈਸ਼ ਵੀ ਇਹਨਾਂ ਨੇ ਲਿਆ। ਬਹੁਤੇ ਜ਼ਿਆਦਾ ਲੋਕ ਇਦਾਂ ਦੇ ਨੇ ਜਿਨ੍ਹਾਂ ਤੋਂ 5-7 ਲੱਖ ਰੁਪਏ ਇਹਨਾਂ ਨੇ ਖਾਤੇ 'ਚ ਪਵਾ ਲਿਆ, 5-7 ਲੱਖ ਰੁਪਏ ਕੈਸ਼ ਲੈ ਲਿਆ। ਤਾਂ ਇਸ ਤਰੀਕੇ ਦੇ ਨਾਲ ਜਿਹੜੇ ਸਾਡੇ ਆਮ ਲੋਕ, ਸਾਡੀਆਂ ਭੈਣਾਂ ਵਿਚਾਰੀਆਂ ਰੋਂਦੀਆਂ ਫਿਰਦੀਆਂ ਨੇ ਸਾਡੇ ਨਾਲ, ਜਿਨ੍ਹਾਂ ਦਾ ਕੈਰੀਅਰ ਹੀ ਬਰਬਾਦ ਹੋ ਗਿਆ, ਕਿਉਂਕਿ ਜਿਹੜੇ ਆਈਲੈਟਸ ਦੀ ਡੇਟ ਹੁੰਦੀ ਹੈ 2 ਕੁ ਸਾਲ ਦਾ ਹੁੰਦਾ ਆ, ਤਾਂ ਉਹਨਾਂ ਦਾ ਵਿਚਾਰਿਆਂ ਦਾ ਟਾਈਮ ਲੰਘ ਗਿਆ, ਪੈਸਾ ਵੀ ਇਹਨਾਂ ਨੇ ਖਾ ਲਿਆ, ਸਮਾਂ ਵੀ ਉਹਨਾਂ ਦਾ ਇਹਨਾਂ ਨੇ ਖਾ ਲਿਆ। ਤਾਂ ਉਹ ਵਿਚਾਰੀਆਂ ਸਾਡੇ ਨਾਲ ਅੱਜ ਭੈਣਾਂ ਨੇ ਰੋਂਦੇ ਹੀ ਫਿਰਦੇ ਨੇ ਸਾਰੇ ਪਰਿਵਾਰ ਇੱਥੇ।
ਬਹੁਤ ਸਾਰੇ ਲੋਕਾਂ ਦੀ ਮਜਬੂਰੀ ਖਾਸ ਕਰ ਵਿਦੇਸ਼ਾਂ ਦੇ ਵਿੱਚ ਜਾਣ ਦੇ ਲਈ ਅਰਥ ਵਿਵਸਥਾ ਵੀ ਹੁੰਦੀ ਹੈ ਤੇ ਜਿਹੜੀ ਚੀਜ਼ ਦੇ ਮੱਦੇਨਜ਼ਰ ਪੈਸਾ ਜਾਂ ਕਰਜ਼ਾ ਚੁੱਕ ਚੁਕਾ ਕੇ ਵਿਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਨੇ, ਪਰ ਉਹਨਾਂ ਸਮੱਸਿਆਵਾਂ ਦੇ ਨਾਲ ਫਿਰ ਜੂਝਦੇ ਪਏ ਨੇ। ਲੱਗਦਾ ਨਹੀਂ ਕਿ ਡਬਲ ਇਹਦੇ ਨਾਲ ਕਰਜ਼ਾ ਹੋ ਗਿਆ ਉਹਨਾਂ ਲੋਕਾਂ ਤੇ?
ਮੈਂ ਕਹਿੰਦਾ ਜੀ ਕਈ ਲੋਕਾਂ ਨੇ ਤਾਂ ਪੈਲੀ ਗਹਿਣੇ ਪਾਈ ਵਿਚਾਰਿਆਂ ਦੀ, ਅਜੇ ਤੱਕ ਪੈਲੀਆਂ ਨਹੀਂ ਛੁੱਟੀਆਂ, ਜਿਹੜੀ ਵਿਆਜ ਆ ਉਹ ਅਲੱਗ ਤੋਂ ਭਰ ਰਹੇ ਨੇ। ਕਈ ਲੋਕਾਂ ਨੇ ਵਿਚਾਰਿਆਂ ਨੇ ਘਰ ਗਹਿਣੇ ਰੱਖੇ ਹੋਏ ਨੇ, ਉਹਨਾਂ ਤੋਂ ਕਿਸ਼ਤਾਂ ਨਹੀਂ ਭਰੀਆਂ ਜਾ ਰਹੀਆਂ। ਕਈ ਲੋਕਾਂ ਨੇ ਪੈਲੀ ਵੇਚ ਕੇ ਪੈਸੇ ਦਿੱਤੇ ਨੇ, ਜਿਨ੍ਹਾਂ ਕੋਲੇ ਵਿਚਾਰਿਆਂ ਕੋਲੇ ਕੋਈ 4 ਕਿੱਲੇ ਸੀ, 3 ਕਿੱਲੇ ਸੀ, ਵਿੱਚੋਂ ਕਿੱਲਾ ਵੇਚਤਾ ਕਿ ਸਾਡਾ ਬੱਚਾ ਬਾਹਰ ਸੈੱਟ ਹੋ ਜਾਊਗਾ। ਪਰ ਉਹ ਸਾਰੇ ਹੀ ਲੋਕ ਅੱਜ ਕੰਨਾਂ ਨੂੰ ਹੱਥ ਲਾ ਰਹੇ ਨੇ। ਖਾਸ ਕਰਕੇ ਚੰਡੀਗੜ੍ਹ ਮੋਹਾਲੀ ਵੱਲ ਨੂੰ ਹੁਣ ਕੋਈ ਮੂੰਹ ਨਹੀਂ ਕਰ ਰਿਹਾ, ਇੰਨੇ ਵੱਡੇ ਪੱਧਰ ਤੇ ਠੱਗੀ ਹੋਈ ਆ, ਕਿਉਂਕਿ ਇੱਥੇ ਚੰਡੀਗੜ੍ਹ ਦਾ ਨਾਮ ਹੀ ਮਸ਼ਹੂਰ ਸੀਗਾ ਕਿ ਇਮੀਗ੍ਰੇਸ਼ਨ ਬਹੁਤ ਨੇ ਉੱਥੇ, ਵਧੀਆ ਕੰਮ ਕਰਦੇ ਨੇ। ਪਰ ਕੀ ਪਤਾ ਸੀ ਇਹ ਜਿਹੜੀ ਕੰਪਨੀ ਦੇ ਮਾਲਕ ਰੀਤ ਕੌੜਾ ਤੇ ਕੁਲਵੀਰ ਕੌੜਾ ਨੇ, ਇਹਨਾਂ ਨੇ ਇੰਨੇ ਵੱਡੇ ਪੱਧਰ ਤੇ ਲੋਕਾਂ ਨਾਲ ਠੱਗੀ ਕਰ ਲੈਣੀ ਆ ਕਿ ਲੋਕ ਵਿਚਾਰੇ ਹੁਣ ਕਿਸੇ ਪਾਸੇ ਜਾਣ ਜੋਗੇ ਨਹੀਂ ਰਹਿ ਗਏ। ਬੱਚੇ ਵੀ ਇੱਥੇ ਰੁਲਦੇ ਨੇ ਤੇ ਕਰਜ਼ੇ ਵੀ ਨਹੀਂ ਮੋੜੇ ਜਾ ਰਹੇ।
ਸੈਂਕੜਿਆਂ ਦੀ ਤਾਦਾਦ ਦੇ ਵਿੱਚ ਪੀੜਤ ਲੋਕ ਨੇ, ਪਰ ਕਿਸਾਨ ਯੂਨੀਅਨ ਦੀ ਹਮਾਇਤ ਦੀ ਜ਼ਰੂਰਤ ਕਿਉਂ ਜਾਪਦੀ ਆ?
ਨਹੀਂ, ਬਿਲਕੁਲ ਪਤਾ ਅੱਗੇ ਸਾਡੇ ਵੀਰ ਹਰਪ੍ਰੀਤ ਜੀ ਨੇ, ਸੁਖਦੇਵ ਅੰਕਲ ਜੀ ਨੇ ਨਾਲ ਖੜ੍ਹੇ ਨੇ।
ਤਕਰੀਬਨ ਇਹਨਾਂ ਨੂੰ 1 ਸਾਲ ਦੇ ਕਰੀਬ ਹੋ ਚੱਲਿਆ, ਵਿਚਾਰੇ ਜ਼ੋਰ ਲਾ ਰਹੇ ਸੀ, ਪੁਲਿਸ ਪ੍ਰਸ਼ਾਸਨ ਤੇ ਵੀ ਦਬਾਅ ਪਾਉਂਦੇ ਸੀ ਕਿ ਕੋਈ ਨਾ ਕੋਈ ਹੱਲ ਨਿਕਲੇ। ਪਰ ਜਿਸ ਦਿਨ ਸਾਨੂੰ ਪਤਾ ਲੱਗਾ, ਸਾਡੇ ਜਿਹੜੇ ਸਾਥੀ ਸੀਗੇ ਉਹਨਾਂ ਨਾਲ ਵੀ ਠੱਗੀ ਵੱਜੀ, ਤਾਂ ਸੁਖਦੇਵ ਅੰਕਲ ਜੀ ਨਾਲ ਇੱਕ ਦਿਨ ਫੋਨ ਤੇ ਗੱਲ ਹੋਈ ਕਿ ਅੰਕਲ ਜੀ ਵੀ ਸਾਡੇ ਵੀ ਬੰਦੇ ਨੇ, ਤੁਹਾਡੇ ਵੀ, ਤੁਸੀਂ ਵੀ ਇੱਕ ਗਰੁੱਪ ਬਣਾਇਆ ਹੋਇਆ ਚਲਾ ਰਹੇ ਹੋ। ਤਾਂ ਇਹਨਾਂ ਨੇ ਦੱਸਿਆ ਕਿ ਵੱਡੀ ਪੱਧਰ ਤੇ ਜਿਹੜੀ ਇਹ ਠੱਗੀ ਸਾਡੇ ਬੰਦਿਆਂ ਨਾਲ, ਸਾਨੂੰ ਤਾਂ ਐਂ ਸੀ ਕਿ ਮੋਗੇ ਜ਼ਿਲ੍ਹੇ ਦੇ ਕੋਈ 15-20 ਲੋਕ ਹੋਣਗੇ, ਪਰ ਜਦੋਂ ਇੱਥੇ ਆ ਕੇ ਦੇਖਿਆ, ਸੋਹਾਣਾ ਸਾਹਿਬ ਗੁਰਦੁਆਰਾ ਦੇ ਵਿੱਚ ਮੀਟਿੰਗ ਰੱਖੀ, ਤਾਂ ਤਕਰੀਬਨ 150 ਪੀੜਤ ਉਸ ਦਿਨ ਸਾਨੂੰ ਸੋਹਾਣਾ ਸਾਹਿਬ ਗੁਰਦੁਆਰਾ ਸਾਹਿਬ 'ਚ ਮਿਲਿਆ। ਤਾਂ ਉਸ ਟਾਈਮ ਤੇ ਫਿਰ ਮੈਂ ਵੀ ਸੋਚਿਆ ਮਨ ਦੇ ਵਿੱਚ, ਮੈਂ ਕਿਹਾ ਵੀ ਪਹਿਲਾਂ ਵੀ ਅਸੀਂ ਬਹੁਤ ਏਜੰਟਾਂ ਤੋਂ ਲੋਕਾਂ ਦੇ ਪੈਸੇ ਕਢਵਾਏ ਨੇ, ਵੱਡੀ ਪੱਧਰ ਤੇ 7-8 ਕਰੋੜ ਰੁਪਏ ਜਿਹੜਾ ਲੋਕਾਂ ਦਾ ਅਸੀਂ ਏਜੰਟਾਂ ਵੱਲ ਫਸਿਆ ਕਢਵਾਇਆ। ਤਾਂ ਜਦੋਂ ਇਹਨਾਂ ਨਾਲ ਰਾਬਤਾ ਹੋਇਆ ਤਾਂ ਇਹਨਾਂ ਨੇ ਵੀ ਕਿਹਾ ਕਿ ਆਪਾਂ ਰਲ ਕੇ ਹੰਭਲਾ ਮਾਰੀਏ। ਹੁਣ ਅਸੀਂ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਵੱਲੋਂ ਡਟ ਕੇ ਇਹਨਾਂ ਲੋਕਾਂ ਦੀ ਹਮਾਇਤ ਕਰ ਰਹੇ ਹਾਂ। ਜੇ ਅਗਰ ਇਹਨਾਂ ਲੋਕਾਂ ਨੂੰ ਕੋਈ ਇਨਸਾਫ ਪੁਲਿਸ ਨਹੀਂ ਦਿੰਦੀ, ਪ੍ਰਸ਼ਾਸਨ ਨਹੀਂ ਦਿੰਦਾ ਜਾਂ ਮੁੱਖ ਮੰਤਰੀ ਪੰਜਾਬ ਨਹੀਂ ਦਿੰਦਾ, ਤਾਂ ਵੱਡੇ ਪੱਧਰ ਤੇ ਅਸੀਂ ਮੋਰਚਾ ਲਾਵਾਂਗੇ, ਮੁੱਖ ਮੰਤਰੀ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ। ਸੋਮਵਾਰ ਅਸੀਂ ਕਿਸਾਨ ਭਵਨ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਵੱਡੇ ਐਲਾਨ ਕਰ ਰਹੇ ਹਾਂ, ਕਿਉਂਕਿ ਸੋਮਵਾਰ ਤੱਕ ਦਾ ਐਸਐਸਪੀ ਮੋਹਾਲੀ, ਐਸਪੀ ਮੋਹਾਲੀ ਨੇ ਟਾਈਮ ਲਿਆ ਸਾਡੇ ਤੋਂ ਕਿ 11 ਵਜੇ ਆਪਾਂ ਮੀਟਿੰਗ ਕਰਦੇ ਹਾਂ, ਤੁਹਾਨੂੰ ਅਪਡੇਟ ਦੇਵਾਂਗੇ ਕਿ ਕੀ ਹੋਇਆ। ਅਗਰ ਕੋਈ ਨਹੀਂ ਹੱਲ ਹੁੰਦਾ ਤਾਂ ਅਸੀਂ ਵੱਡੇ ਪੱਧਰ ਤੇ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ ਦਾ ਐਲਾਨ ਕਰਾਂਗੇ ਅਸੀਂ ਸੋਮਵਾਰ 8 ਜੁਲਾਈ ਨੂੰ। ਤੇ ਉਹ ਜਿਹੜਾ ਸਾਡਾ ਧਰਨਾ ਹੋਊਗਾ ਨਿਰੰਤਰ ਚੱਲੂਗਾ, ਅਸੀਂ ਇਹ ਨਹੀਂ ਕਿ 2 ਦਿਨ ਬੈਠ ਕੇ ਤੇ ਉੱਠ ਜਾਂਗੇ। ਹਾਂ, ਉਹ ਸਾਡਾ ਨਿਰੰਤਰ ਧਰਨਾ ਜਿਹੜਾ ਮੁੱਖ ਮੰਤਰੀ ਦਾ ਘਿਰਾਓ।
ਅੰਕੜਿਆਂ ਦੇ ਤਹਿਤ ਤੁਸੀਂ ਪੁਸ਼ਟੀ ਕੀਤੀ ਹੈ ਕਿ 500 ਦੇ ਕਰੀਬ, 500 ਦੇ ਕਰੀਬ ਜਿਹੜੀ ਅਮਾਊਂਟ ਹੈ, 500 ਕਰੋੜ ਰੁਪਇਆ ਹੈ। ਤੇ ਕੀ ਲੱਗਦਾ ਕਿ ਇੰਨੀ ਵੱਡੀ ਅਮਾਊਂਟ ਕਿ ਇਹਦੇ ਪਿੱਛੇ ਕੀ ਤਾਕਤ ਹੋ ਸਕਦੀ ਹੈ ਜਿਨ੍ਹਾਂ ਦੇ ਵੱਲੋਂ ਸਹਿ ਦਿੱਤੀ ਜਾ ਰਹੀ ਹੋਵੇ?
ਤਾਕਤ ਤਾਂ ਜੀ ਅਸੀਂ, ਤੁਸੀਂ ਅਖਬਾਰਾਂ ਦੀਆਂ ਕਟਿੰਗਾਂ ਤੁਹਾਨੂੰ ਦਿਖਾ ਦਾਂਗੇ। ਹਰਿਆਣੇ ਦੇ ਸਾਬਕਾ ਮੁੱਖ ਮੰਤਰੀ ਖੱਟੜ ਸਾਹਿਬ ਇਹਨਾਂ ਨੂੰ ਸਨਮਾਨਿਤ ਕਰ ਰਹੇ ਨੇ ਬੈਸਟ ਇਮੀਗ੍ਰੇਸ਼ਨ। ਸਾਡੇ ਜਿਹੜੇ ਮੀਤ ਹੇਰ ਜੀ ਸਾਡੇ ਮੰਤਰੀ ਨੇ ਪੰਜਾਬ ਦੇ, ਆਮ ਆਦਮੀ ਪਾਰਟੀ ਦੇ, ਉਹ ਇਹਨਾਂ ਨੂੰ ਬੈਸਟ ਇਮੀਗ੍ਰੇਸ਼ਨ ਦਾ ਅਵਾਰਡ ਦੇ ਕੇ ਸਨਮਾਨਿਤ ਕਰ ਰਹੇ ਨੇ ਰੀਤ ਕੌੜਾ ਜੀ ਨੂੰ। ਜਦੋਂ ਇੰਨੇ ਵੱਡੇ ਪੱਧਰ ਤੇ ਲੀਡਰ ਇਹਨਾਂ ਨੂੰ ਸਨਮਾਨਿਤ ਕਰ ਰਹੇ ਨੇ, ਤੁਸੀਂ ਦੇਖੋ ਕਿ ਇਹਦੀਆਂ ਤਾਰਾਂ ਕਿੱਥੋਂ ਤੱਕ ਜੁੜੀਆਂ ਹੋਣਗੀਆਂ। ਸਾਨੂੰ ਉਮੀਦ ਆ ਕਿ ਇਹ ਵੱਡੇ ਵੱਡੇ ਮੰਤਰੀਆਂ ਦੀਆਂ ਤਾਰਾਂ ਇਹਨਾਂ ਨਾਲ ਜੁੜੀਆਂ, ਜਿਹੜੀ ਗੱਲੋਂ ਪੁਲਿਸ ਕਾਰਵਾਈ ਨਹੀਂ ਕਰ ਰਹੀ।
ਸਰਕਾਰ ਦੇ ਕੋਲੇ, ਮੰਤਰੀਆਂ ਦੇ ਕੋਲੇ ਬਹੁਤ ਸਾਰੇ ਇਨਪੁਟਸ ਹੁੰਦੇ, ਕੀ ਲੱਗਦਾ ਉਹਨਾਂ ਦੇ ਧਿਆਨ 'ਚ ਨਹੀਂ ਇਹ ਚੀਜ਼ਾਂ?
ਮੈਂ ਕਹਿੰਦਾ ਜੀ, ਭਾਈ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨਾ ਸੀ ਤਾਂ ਤੁਸੀਂ ਦੇਖੋ ਕਿ ਪੂਰੇ ਪੰਜਾਬ ਦੇ ਵਿੱਚ ਬੈਰੀਕੇਡਿੰਗ ਕਰਕੇ ਇਹਨਾਂ ਨੇ ਕਿਸ ਤਰ੍ਹਾਂ ਉਹਨਾਂ ਨੂੰ, ਜਿਹੜੇ ਉਹਨਾਂ ਦੇ ਸਾਥੀ ਸੀ, ਘੰਟਿਆਂ ਦੇ ਵਿੱਚ ਗ੍ਰਿਫਤਾਰ ਕਰ ਲਏ। ਕੀ ਗੱਲ ਇਹ ਏਜੰਟ ਆ ਜਿਹੜੇ, ਇਹਨਾਂ ਨੂੰ ਪਤਾ ਨਹੀਂ ਲੱਗਦਾ, ਪੁਲਿਸ ਨੂੰ ਪਤਾ ਨਹੀਂ ਹੈ ਕਿ ਉਹ ਚੰਡੀਗੜ੍ਹ ਦੇ ਵਿੱਚ ਹੀ ਰਹਿ ਰਿਹਾ, 91 ਸੈਕਟਰ ਦੇ ਵਿੱਚ ਉਹਦੀ ਕੋਠੀ ਆ ਬਹੁਤ ਮਹਿੰਗੀ, ਉਹਨਾਂ ਦੇ ਅਕਾਊਂਟ ਆ ਜਿਹੜੇ ਉਹਨਾਂ ਦੇ ਵਿੱਚ ਕਰੋੜਾਂ ਰੁਪਏ ਪਿਆ, ਜਿਹੜੀਆਂ ਕੋਠੀ ਦੀਆਂ ਕਿਸ਼ਤਾਂ ਉਹਨਾਂ ਦੇ ਖਾਤਿਆਂ 'ਚੋਂ ਜਾ ਰਹੀਆਂ। ਕੀ ਗੱਲ ਉਹਨਾਂ ਦੇ ਜਿਹੜੇ ਅਕਾਊਂਟ ਇਹ ਸੀਲ ਨਹੀਂ ਕਰ ਸਕਦੇ? ਉਹਨਾਂ ਦੀ ਕੋਠੀ ਨਹੀਂ ਸੀਲ ਕਰ ਸਕਦੇ? ਸਾਡੇ ਸਾਥੀਆਂ ਨੇ ਕੁਝ ਦਿਨ ਕੋਠੀ ਨੱਪੀ ਸੀ ਉਹਦੀ ਵੀ ਸਾਨੂੰ ਸਾਡੇ ਪੈਸੇ ਦੇ ਦੇ, ਅਸੀਂ ਛੱਡ ਦਾਂਗੇ, ਪਰ ਪੁਲਿਸ ਨੇ ਦਬਾਅ ਪਾ ਕੇ ਇਹਨਾਂ ਨੂੰ ਕਹਿ ਕਹਿ ਕੇ ਹਰਪ੍ਰੀਤ ਸਿੰਘ ਹਰਾਂ ਨੂੰ, ਸੁਖਦੇਵ ਅੰਕਲ ਹਰਾਂ ਨੂੰ ਕਿ ਤੁਹਾਡੇ ਤੇ ਪਰਚੇ ਕਰਾਂਗੇ, ਨਹੀਂ ਤਾਂ ਕੋਠੀ ਛੱਡ ਦਿਓ, ਤਾਂ ਇਹਨਾਂ ਨੂੰ ਵਿਚਾਰਿਆਂ ਨੂੰ ਮਜਬੂਰਨ ਕੋਠੀ ਖਾਲੀ ਕਰਨੀ ਪਈ ਉਹਨਾਂ ਦੀ। ਬਾਕੀ ਅੰਕਲ ਹਰਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ।
ਬਿਲਕੁਲ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਸੁਖਦੇਵ ਸਿੰਘ, ਹੁਸ਼ਿਆਰਪੁਰ ਤੋਂ ਜੀ।
ਅਸਲ ਦੇ ਵਿੱਚ ਤੁਸੀਂ ਫਿਰ ਕਿਸ ਤਰੀਕੇ ਦੇ ਨਾਲ ਇਹ ਜਿਹੜੇ ਫਰਜ਼ੀ ਟਰੈਵਲ ਏਜੰਟ ਮੌਜੂਦਾ ਸਮੇਂ ਦੇ ਵਿੱਚ ਜਿਨ੍ਹਾਂ ਦੀ ਪੁਸ਼ਟੀ ਕੀਤੀ ਜਾ ਰਹੀ ਹੈ, ਇਹਨਾਂ ਦੀ ਗ੍ਰਿਫਤ ਦੇ ਵਿੱਚ ਕਿਵੇਂ ਆਉਣੇ ਹੋ?
ਇਹ ਤਾਂ ਸਾਡਾ ਜੋ ਸੁਭਾਅ ਤਕਰੀਬਨ ਇੰਡੀਅਨ ਲੋਕਾਂ ਦਾ ਕਿ ਅਸੀਂ ਕਹੇ ਕਹਾਏ ਜਾਂ ਸਾਨੂੰ ਸਭ ਤੋਂ ਵੱਡਾ ਵਿਸ਼ਵਾਸ ਮੀਡੀਆ 'ਤੇ ਹੈ, ਟੈਲੀਵਿਜ਼ਨ, ਅਖਬਾਰਾਂ, ਸਾਰੇ ਲੋਕੀ ਦੇਖਦੇ, ਸਾਨੂੰ ਬਹੁਤ ਵੱਡਾ ਯਕੀਨ ਹੈ। ਘਰ ਬੈਠੇ ਬੈਠੇ ਬਸ ਬੱਚਿਆਂ ਨਾਲ ਘਰ ਬੈਠੇ ਹਾਂ, ਐਡ ਆ ਰਹੀ ਹੈ ਤਾਂ ਮੇਰਾ ਸਕਾ ਹੀ ਭਾਂਜਾ ਕਹਿੰਦਾ ਮਾਮਾ ਜੀ ਇਸ ਗੱਲ ਬਣ ਗਈ, 6 ਲੱਖ 'ਚ ਕਹਿੰਦਾ ਪੀਆਰ ਕੈਨੇਡਾ, ਕਹਿੰਦਾ ਮਾਮੇ ਹੋਰ ਕੀ ਦੋ 30 35 ਲੱਖ ਲੈਣਾ। ਮੈਂ ਪੁੱਤ ਗੱਲ ਤੇ ਸਹੀ ਆ, ਬਸ ਹਫ਼ਤੇ ਬਾਅਦ ਆ ਕੇ ਫਸ ਗਏ ਨਾ ਕੜਕੇ ਆਪਾਂ ਆ ਗਏ। ਸੋ ਗੱਲ ਇਹ ਜਿਹੜਾ ਹਮਾਮ ਆ ਇਹ ਸਾਰਾ ਹੀ ਉਲਝਿਆ ਹੋਇਆ, ਸਰਕਾਰੀ ਤਾਣਾ ਬਾਣਾ ਸਾਰਾ ਹੀ ਉਲਝਿਆ ਹੋਇਆ। ਜੇ ਸਰਕਾਰ ਦੀਆਂ ਪਾਲਿਸੀਆਂ ਗੁੱਡ ਹੋਣ, ਚੰਗੀਆਂ ਹੋਣ, ਤਾਂ ਸਾਡੇ ਬੱਚਿਆਂ ਨੂੰ ਭਟਕਣ ਦੀ ਲੋੜ ਨਹੀਂ, ਬਾਹਰ ਹੀ ਜਾਣਾ ਪਵੇਗਾ। ਜੇ ਇੱਥੇ ਦੀ ਗੱਲ ਆਪਾਂ ਕਰਦੇ ਹਾਂ ਵੀ ਇੱਥੇ ਬੱਚੇ ਰਹਿ ਕੇ ਜੋਬਾਂ ਕਰਨ, ਇੱਥੇ ਵੀ ਉਹੀ ਹਮਾਮ ਹੈ। ਅੱਜ ਤੁਹਾਡੇ ਸਾਹਮਣੇ ਇੱਕ ਖਬਰ ਨਸ਼ਰ ਹੋਈ ਆ ਨੀਟ ਵਾਲੀ, 30 ਤੋਂ ਲੈ ਕੇ 35 40 ਲੱਖ ਰੁਪਈਆ ਲੈ ਕੇ ਉਹਨਾਂ ਨੂੰ ਪੇਪਰ ਲੀਕ ਕਰਕੇ ਪੇਪਰ ਕਰਨ ਦੀ ਜਿਹੜੀ ਸੁਵਿਧਾ ਦਿੱਤੀ ਗਈ ਆ।
ਤੁਹਾਡੇ ਨਾਲ ਜੁੜਿਆ ਹੋਇਆ ਸਵਾਲ ਹੈ, ਜਿਹੜੇ ਪੈਸੇ ਤੁਸੀਂ ਅੱਜ ਤੋਂ ਕਈ ਸਾਲ ਪਹਿਲਾਂ ਦੇ ਚੁੱਕੇ ਹੋ, 6 ਲੱਖ ਦੀ ਅਮਾਉਂਟ ਦੀ ਗੱਲ ਕੀਤੀ ਹੈ, ਕੀ ਲੱਗਦਾ ਕਿ ਇੰਨੀ ਅਮਾਉਂਟ ਦੇਣ ਤੋਂ ਬਾਅਦ ਤੁਹਾਨੂੰ ਕਿਸੇ ਨਾ ਕਿਸੇ ਤਰੀਕੇ ਦਾ ਕੋਈ ਪੱਲਾ ਪਕੜਾਇਆ ਗਿਆ, ਕੋਈ ਮੰਗ ਕਰਦੇ ਰਹੇ ਹੋ ਇਮੀਗ੍ਰੇਸ਼ਨ ਦੇ ਕੋਲੋਂ ਤੁਸੀਂ?
ਅਸੀਂ ਜਦੋਂ ਸਾਨੂੰ ਸ਼ੱਕ ਪਈ ਕਿ ਇਹਨਾਂ ਦਾ ਕੁਝ ਫੇਕ ਫੇਕ ਲੱਗ ਰਿਹਾ, ਅੱਜ ਤੁਹਾਡਾ ਲਿਮੀ ਆ ਗਿਆ ਜੀ, ਸਾਈਨ ਹੋ ਗਏ, ਜਦੋਂ ਉਹ ਆਨਲਾਈਨ ਬੱਚੇ ਅੱਜ ਕੱਲ੍ਹ ਪੜ੍ਹੇ ਲਿਖੇ ਨੇ, ਬਸ ਤੁਹਾਨੂੰ ਇਹ ਤੁਸੀਂ ਕੱਢ ਕੇ ਨਾ ਦੇਖਿਓ ਜੇ ਹੋਰ ਕਿਸੇ ਨੂੰ ਪਤਾ ਲੱਗ ਜਾਣਾ, ਕੋਈ ਲੀਕ ਹੋ ਜਾਣਾ ਫਲਾਨਾ, ਮਤਲਬ ਫਿਰ ਸ਼ੱਕ ਪੈ ਗਈ ਸਾਨੂੰ। ਲੇਕਿਨ ਪਕੜਦੇ ਪਕੜਦੇ ਬਸ ਇਹ ਤਿਲਕਣ ਵਾਲੇ ਲੋਕ ਨੇ, ਮਸਾਲਾ ਲਾਇਆ ਹੁੰਦਾ, ਤਿਲਕੇ ਸਾਡੇ ਹੱਥਾਂ ਤੋਂ ਨਿਕਲ ਗਏ ਇਹ। ਲੁੱਟ ਕੇ।
ਕਿੰਨੇ ਸਮੇਂ ਤੋਂ ਸਟਰਗਲ ਕਰ ਰਹੇ ਹੋ ਪੈਸਿਆਂ ਨੂੰ ਲੈ ਕੇ ਜਾਂ ਵੀਜ਼ੇ ਨੂੰ ਲੈ ਕੇ?
ਨੀਅਰ ਅਬਾਊਟ ਨਵੰਬਰ ਤੋਂ ਸਟਾਰਟ ਹੋਏ ਹੋਏ ਆਪਾਂ, ਨਵੰਬਰ ਲਾਸਟ ਤੋਂ ਤਕਰੀਬਨ ਨਵੇਂ ਸਾਲ ਦੇ ਨਵੰਬਰ ਦਸੰਬਰ ਸ਼ੁਰੂ ਹੋ ਗਏ ਸੀ ਆਪਾਂ।
23 ਤੋਂ। ਅਜੇ ਤੱਕ ਪ੍ਰਸ਼ਾਸਨ ਨੇ ਕਿਸ ਤਰੀਕੇ ਦੀ ਕਾਰਗੁਜ਼ਾਰੀ ਕੀਤੀ ਹੈ, ਕੋਈ ਐਕਸ਼ਨ ਕੀਤਾ ਹੈ, ਕੋਈ ਰੇਡ ਕੀਤੀ ਹੈ ਅਜੇ ਤੱਕ?
ਸਾਰੇ ਇਕੱਠੇ ਗਰੁੱਪ ਸਾਡਾ ਬਣਿਆ ਤਾਂ ਮੇਰੇ ਨਾਲ ਗੱਲ ਹੋਈ, ਮੈਂ ਕਿਹਾ ਚਲੋ ਆਪਾਂ ਕਿਸੇ ਲੈਵਲ 'ਤੇ ਗੱਲ ਕਰਦੇ। ਮੰਤਰੀ ਸਾਹਿਬ ਨਾਲ ਗੱਲ ਕੀਤੀ, ਅਜਨਾਲਾ ਜੀ ਹੈਗੇ ਨੇ ਕੁਲਦੀਪ ਸਿੰਘ ਧਾਰੀਵਾਲ ਜੀ, ਉਹਨਾਂ ਅਜਨਾਲੇ ਵਾਲਿਆਂ ਗੱਲ ਕੀਤੀ। ਉਹਨਾਂ ਨੇ ADG Punjab ਨੂੰ ਫੋਨ ਕੀਤਾ ਜਾਂ ਕਿਹਾ ਉਹਨਾਂ ਨੇ ਇਹਨਾਂ ਕੋਲ ਇਹ ਸਾਨੂੰ ਅੱਗੇ ਪਖੰਡ ਵਾਲੀਆਂ ਗੱਲਾਂ ਇਹਨਾਂ ਕਈ ਕੀਤਾ, ਤੁਸੀਂ ਸਾਨੂੰ ਪੁੱਛ ਕੇ ਪੈਸੇ ਦਿੱਤੇ ਆ, ਕਿਉਂ ਪੈਸੇ ਦਿੰਦੇ ਹੋ? ਮੈਂ ਇਹੋ ਜਿਹੀਆਂ ਗੱਲਾਂ ਸਾਨੂੰ ਕਾਫੀ ਜਿਹੜੀਆਂ ਹਰੈਸਮੈਂਟ ਵਾਲੀਆਂ ਸੁਣਨੀਆਂ ਪਈਆਂ ਡਿਪਾਰਟਮੈਂਟ ਦੀਆਂ। ਤਾਂ ਹੁਣ ਥੋੜ੍ਹਾ ਜਿਹਾ ਲੱਗ ਰਿਹਾ ਕਿਸੇ ਤਰ੍ਹਾਂ ਪਾਲੇ 'ਚ ਗੇਂਦ ਵਧੀਆ ਪਈ ਆ ਕਿ ਅਟਵਾਲ ਜੀ SP city ਨੇ ਕਾਫੀ ਵਧੀਆ, ਖੈਰ ਮਿਹਨਤੀ ਇਨਸਾਨ ਨੇ, ਉਹ ਲੱਗ ਰਿਹਾ ਕੁਛ ਨਾ ਕੁਛ ਜ਼ਰੂਰ ਇਸ ਨੂੰ ਜਿਹੜੇ ਨੇ ਮੁਸ਼ਕਿਲ ਨੂੰ ਜਿਹੜਾ ਹੱਲ ਕਰਨਗੇ ਲੱਗ ਰਿਹਾ।
ਇਹ ਯੂਨੀਅਨ ਦਾ ਪ੍ਰਭਾਵ ਨਜ਼ਰ ਆਉਂਦਾ ਹੈ ਜਾਂ ਫਿਰ ਪ੍ਰਸ਼ਾਸਨ ਸੱਚਮੁੱਚ ਹਕੀਕੀ ਕੋਈ ਕਾਰਵਾਈ ਕਰਨੀ ਚਾਹੁੰਦਾ ਆ?
ਨਹੀਂ, ਇਹ ਸਾਡੀ ਜਿਹੜੀ ਯੂਨੀਅਨ ਆ, ਸਾਡੀ ਜਿਹੜੀ ਸਟਰੈਂਥ ਆ, ਇਹ ਉਹਦੀ ਹੀ ਇੱਕ ਸਾਖ ਜਿਹੜੀ ਪੈਦਾ ਹੋ ਰਹੀ ਆ, ਉਹ ਤੋਂ ਹੀ ਥੋੜ੍ਹਾ ਜਿਹਾ ਭੈ ਪੀਤ ਹੋਏ ਨੇ ਕਿ ਪੂਰੇ ਪੰਜਾਬ ਜਿਹੜੀ ਯੂਨੀਅਨ ਇਕੱਠੀ ਆ ਭਾਈ, ਇਹਨਾਂ ਦਾ ਆਪਾਂ ਸਾਥ ਦੇਈਏ।
ਕੀ ਨਾਮ ਹੈ ਜੀ ਤੁਹਾਡਾ?
ਹਰਪ੍ਰੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਟੌੜੇ ਤੋਂ ਜੀ।
ਕਿੰਨੇ ਪੈਸੇ ਦਿੱਤੇ ਸੀ ਤੁਸੀਂ?
ਭਾਜੀ ਪੈਸੇ ਦਿੱਤੇ ਸੀ 6.5 ਲੱਖ ਰੁਪਈਆ, ਜਿਹ 'ਚੋਂ ਮੈਂ 5 ਲੱਖ ਤਾਂ ਆਪਣਾ ਵਾਪਸ ਲੈ ਲਿਆ ਸੀਗਾ ਕਿਉਂਕਿ ਉਸ ਟਾਈਮ ਆਫਿਸ ਖੁੱਲ੍ਹੇ ਸੀਗੇ, ਅਤੇ 1.5 ਲੱਖ ਰੁਪਈਆ ਮੇਰਾ ਵਾਪਿਸ ਰਹਿੰਦਾ ਹੈ। ਪਰ ਜਦੋਂ ਗਰੁੱਪ ਬਣ ਗਿਆ, ਠੀਕ ਹੈ ਜੀ, ਉਸ ਤੋਂ ਬਾਅਦ ਅਸੀਂ ਪੈਸਿਆਂ ਪਿੱਛੇ ਤਾਂ ਇਹਨਾਂ ਨੂੰ ਘੱਟ ਸੀਗਾ ਵੀ ਜਿਹੜਾ ਜੋ
ਇਹ ਇੱਕ ਵੱਡਾ ਸਵਾਲ ਹੁੰਦਾ, ਜਿਵੇਂ ਤੁਸੀਂ ਕਿਹਾ ਕਿ ਮੈਂ 5 ਲੱਖ ਦੀ ਜਿਹੜੀ ਅਮਾਉਂਟ ਹੈ ਇਮੀਗ੍ਰੇਸ਼ਨ ਦੇ ਕੋਲੋਂ ਵਾਪਸ ਲੈ ਲਈ, ਫਿਰ ਉਹਦੇ ਵਾਸਤੇ ਦਾਅ ਪੇਚ ਕਿਹੜਾ ਵਰਤਣਾ ਪਿਆ ਤੁਹਾਨੂੰ?
ਭਾਜੀ, ਦਾਅ ਪੇਚ ਤਾਂ ਤੁਸੀਂ ਪੁੱਛੋ ਨਾ, ਜੋ ਹੋ ਸਕਿਆ ਸਭ ਕੀਤਾ, ਪਰ ਕਿਸੇ ਨੇ ਹੈਲਪ ਤਾਂ ਨਹੀਂ ਕੀਤੀ, ਪਰ ਆਪਣਾ ਡੰਡਾ ਜ਼ਰੂਰ ਚਲਾਇਆ ਜੋ ਹੋ ਸਕਦਾ ਸੀਗਾ। ਇਹਨਾਂ ਦੇ ਬਾਊਂਸਰਾਂ ਨੇ ਧਮਕੀਆਂ ਵੀ ਦਿੱਤੀਆਂ, ਸਭ ਕੁਝ ਕਰਿਆ। ਇਹਨਾਂ ਨੂੰ ਇੱਕੋ ਗੱਲ ਕਹੀ ਸੀ ਵੀ ਜਿਹੜਾ ਵੀ ਮੇਰੇ ਅੱਗੇ ਆਏਗਾ, ਜਾਂ ਉਹ ਆਪ ਨਹੀਂ ਜਾਂ ਮੈਂ ਨਹੀਂ।
ਪੈਸੇ ਲੈਣ ਤੋਂ ਬਾਅਦ ਗੁੰਡਾਗਰਦੀ ਹੁੰਦੀ ਇਮੀਗ੍ਰੇਸ਼ਨ ਦੀ?
ਬਿਲਕੁਲ ਗੁੰਡਾਗਰਦੀ ਹੁੰਦੀ। ਜਿਹੜੇ ਮਰਜ਼ੀ ਇਮੀਗ੍ਰੇਸ਼ਨ ਚਲੇ ਜਾਓ ਤੁਸੀਂ, ਜਿਹੜੇ ਮਰਜ਼ੀ ਤੁਸੀਂ ਕਿਸੇ ਵੀ ਇਮੀਗ੍ਰੇਸ਼ਨ ਚਲੇ ਜਾਓ, ਘੱਟੋ ਘੱਟ ਤੁਹਾਨੂੰ ਇੱਕ ਜਾਂ ਦੋ ਬਾਊਂਸਰ ਉਹਦੇ ਬਾਹਰ ਤੇ ਬੈਠਾ ਮਿਲੇਗਾ। ਉਹਨਾਂ ਨੂੰ ਪੁੱਛੋ ਵੀ ਜਦ ਤੁਸੀਂ ਕੰਮ ਸਾਰਾ ਕੁਝ ਸਹੀ ਕਰਦੇ ਹੋ, ਤੁਹਾਨੂੰ ਬਾਊਂਸਰਾਂ ਦੀ ਕੀ ਲੋੜ ਆ? ਉਹ ਅੱਗੇ ਤੋਂ ਕੀ ਜਵਾਬ ਦੇਣਗੇ? ਉਹ ਕਸਟਮਰ ਆਉਂਦੇ ਨੇ ਜੀ, ਉਹ ਗਲਤ ਬੋਲ ਦਿੰਦੇ ਨੇ ਤਾਂ ਅਸੀਂ ਉਹਨੂੰ ਬਾਊਂਸਰ ਰੱਖੇ ਹੋਏ ਨੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਬਾਊਂਸਰ ਹੀ ਉਹਨਾਂ ਦੀ ਸਾਰੀ ਸੇਫਟੀ ਕਰ ਰਹੇ ਨੇ। ਔਰ ਬਾਊਂਸਰ ਇੱਦਾਂ ਦੇ ਹੁੰਦੇ ਨੇ ਵੀ ਫਸਾ ਦਿਓ ਮੁੜ ਕੇ। ਜੇ ਐਕਚੁਅਲੀ ਰੌਲਾ ਇਹਨਾਂ ਨੂੰ ਇਸ ਗੱਲ ਦਾ ਪੈ ਗਿਆ ਕਿ ਗਰੁੱਪ ਇਕੱਠੇ ਹੋਣ ਲੱਗ ਗਏ ਲੋਕ। ਸ਼ਾਇਦ ਜੇ ਇਕੱਠੇ ਨਾ ਹੁੰਦੇ ਤਾਂ ਇਹ ਭੱਜਦੇ ਵੀ ਨਾ ਕਦੇ। ਇੱਦਾਂ ਹੀ ਲੋਕਾਂ ਨੂੰ ਫੁੱਦੂ ਬਣਾਉਂਦੇ ਰਹਿੰਦੇ, ਬੇਵਕੂਫ ਬਣਾਉਂਦੇ ਰਹਿੰਦੇ। ਇਹ ਜਦੋਂ ਇਕੱਠੇ ਹੋ ਗਏ, ਗਰੁੱਪ ਇਕੱਠੇ ਹੋਣ ਲੱਗ ਗਏ, ਇਹਨਾਂ ਨੇ ਸੋਚਿਆ ਵੀ ਸਾਡੇ ਹੱਥ ਹੁਣ ਕੁਛ ਨਹੀਂ ਰਿਹਾ, ਫਿਰ ਇਹ ਜਿੰਦੇ ਲਾ ਕੇ ਭੱਜੇ ਨੇ। ਨਹੀਂ ਤਾਂ ਪਹਿਲਾਂ ਕਿਸੇ ਨੂੰ 50 ਪਾਤਾ, ਕਿਸੇ ਨੂੰ 20 ਪਾਤਾ, ਜਿਹੜਾ ਕੋਈ ਜ਼ਿਆਦਾ ਬੋਲਦਾ ਸੀਗਾ ਤਾਂ ਮੈਨੂੰ ਜਿਵੇਂ ਪਤਾ ਲੱਗਿਆ ਸੀਗਾ, ਮੈਂ ਕਿਸੇ ਬੰਦੇ ਨੇ ਮੇਰਾ ਨਾਂ ਲੈ ਕੇ ਗਾਹਾਂ ਗੱਲ ਕੀਤੀ, ਉਹਨਾਂ ਨੂੰ 50-50 ਹਜ਼ਾਰ ਪਾਤਾ ਵੀ ਹਾਂ ਚਲੋ ਠੀਕ ਹੈ, ਇੱਦਾਂ ਹੋ ਗਿਆ। ਮੈਂ ਉਹਨਾਂ ਨੂੰ ਕਿਹਾ ਵੀ ਸੀਗਾ ਗਰੁੱਪ ਬਣਾਓ ਵੀਰੇ, ਇਹ ਤੋਂ ਬਿਨਾਂ ਕੋਈ ਹੱਲ ਨਹੀਂ ਹੈਗਾ।
ਬਹੁਤ ਸਾਰੀਆਂ FIR ਜਿਹੜਾ ਪ੍ਰਸ਼ਾਸਨ ਦੇ ਵੱਲੋਂ ਦਰਜ ਹੁੰਦੀਆਂ, ਕੰਪਲੇਂਟ ਦਰਜ ਹੁੰਦੀਆਂ, ਤਾਂ ਲੱਗਦਾ ਕਿ ਅਜੇ ਤੱਕ ਕਿਸੇ ਵੀ ਕੰਪਲੇਂਟ ਦੇ ਤਹਿਤ ਕੋਈ ਕਾਰਵਾਈ ਹੋ ਸਕੀ ਆ?
ਭਾਜੀ, ਮੈਨੂੰ ਇੰਨਾ ਪਤਾ ਲੱਗਿਆ ਮਟੌਰ ਥਾਣੇ ਦੇ ਵਿੱਚ ਹੀਰਾ ਕੌਂਸਟੀਚੁਐਂਸੀ ਦੇ ਨਾਮ ਦੇ ਉੱਤੇ 2017 ਦੀ FIR ਪਈ ਆ। ਹੁਣ ਤੁਸੀਂ ਦੱਸ ਦਿਓ ਵੀ 2017 ਦੀ FIR, 2024 ਚੱਲਦਾ, ਕੀ ਕਰਦੀ ਆ ਉੱਥੇ ਪਈ? ਉਸ ਤੋਂ ਬਾਅਦ 7 ਸਾਲ ਹੋਰ ਵੀ ਲੁੱਟ ਗਿਆ ਬੰਦਾ, ਫਿਰ ਕੀ ਕੀਤਾ? ਸਵਾਲ ਤਾਂ ਆਪਣੇ ਆਪ ਹੀ ਪੈਦਾ ਹੋ ਜਾਂਦਾ, ਮੈਨੂੰ ਤਾਂ ਕਹਿਣ ਦੀ ਵੀ ਲੋੜ ਨਹੀਂ ਹੈਗੀ, ਮੈਂ ਤਾਂ ਕਹਿ ਵੀ ਇਸ ਗੱਲ ਤੇ ਕਹਿੰਦਾ ਵੀ ਨਹੀਂ ਕਿਸੇ ਨੂੰ। ਫਿਰ ਉਹ ਕਿੱਥੇ ਗਈਆਂ FIR?
ਜਿਹੜੇ ਲੋਕਾਂ ਦੇ ਕਰੋੜਾਂ ਰੁਪਏ ਡੁੱਬ ਗਏ, ਉਹਨਾਂ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਅਣਗਹਿਲੀ ਤੋਂ ਬਾਅਦ ਇੱਕ ਵੱਡਾ ਐਕਸ਼ਨ ਕੀਤਾ ਜਾਂਦਾ ਹੈ, ਟਰੈਵਲ ਏਜੰਟ ਦੀ ਕੋਠੀ ਦੇ ਬਾਹਰ ਪ੍ਰਦਰਸ਼ਨ ਕੀਤਾ ਜਾਂਦਾ ਹੈ, ਉੱਥੇ ਰੋਸ ਪ੍ਰਦਰਸ਼ਨ ਕਰਦਿਆਂ ਹੋਇਆਂ ਕੋਠੀ ਨੂੰ ਮੱਲਿਆ ਜਾਂਦਾ ਹੈ। ਕੀ ਲੱਗਦਾ ਕਿ ਉਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਕਿਹੜੀਆਂ ਚੀਜ਼ਾਂ ਦੇ ਵਿੱਚ ਕਮੀ ਜਾਪਦੀ ਹੈ ਕਿ ਜਿਹੜਾ ਪੈਸੇ ਵਾਪਸ ਨਹੀਂ ਆ ਸਕੇ ਤੁਹਾਡੇ?
ਇਹ ਜਿਹੜਾ ਅੱਜ ਮਾੜੀ ਮੋਟੀ ਸਾਡੀ ਜਿਹੜੀ ਪੁੱਛ ਪ੍ਰਤੀਤ ਹੋਈ ਆ, ਸਿਰਫ ਸਾਡੇ ਐਕਸ਼ਨ ਦੀ ਵਜ੍ਹਾ ਕਰਕੇ ਹੋਈ ਆ। ਲੇਕਿਨ ਹੁਣ ਜਿੱਦਾਂ ਸਾਨੂੰ ਪ੍ਰਸ਼ਾਸਨ ਨੇ ਇੱਕ ਭਰੋਸਾ ਦਿੱਤਾ ਕਿ ਆ ਸੋਮ ਮੰਗਲਵਾਰ ਤੱਕ ਤੁਹਾਡਾ ਸਾਰਾ ਮਸਲਾ ਆਪਾਂ ਹੱਲ ਕਰਵਾ ਦਿੰਦੇ, ਅਗਰ ਨਹੀਂ ਗੌਰਮੈਂਟ ਨੇ ਕਰਵਾਇਆ ਤਾਂ ਜ਼ਰੂਰ ਅਸੀਂ ਸੀਐਮ ਮਾਨ ਦਾ ਦਫ਼ਤਰ ਜਾਂ ਉਹਦਾ ਘਰ ਦਾ ਜਿਹੜਾ ਘਿਰਾਓ ਕਰਾਂਗੇ ਔਰ ਸਾਰੀ ਪਬਲਿਕ ਅਸੀਂ ਲੈ ਕੇ ਉੱਥੇ ਪਹੁੰਚਾਂਗੇ।
ਬਿਲਕੁਲ, ਬਹੁਤ ਸਾਰੇ ਅਜਿਹੇ ਲੋਕ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਖਾਸ ਕਰ ਇਹ ਵੀ ਕੁਝ ਸ਼ਖਸੀਅਤਾਂ ਨੇ ਜਿਨ੍ਹਾਂ ਦੇ ਵੱਲੋਂ ਜਿਹੜੇ ਚੰਡੀਗੜ੍ਹ ਦੇ ਵਿੱਚ ਫਰਜ਼ੀ ਟਰੈਵਲ ਏਜੰਟ ਨੇ, ਜਿਨ੍ਹਾਂ ਦੇ ਵੱਲੋਂ ਕੇਵਲ ਇੱਕ ਫਰਮ ਤੋਂ ਬਾਅਦ ਬਹੁਤ ਸਾਰੀਆਂ ਅਜਿਹੀਆਂ ਫਰਮਾਂ ਬਣਾ ਕੇ ਲੋਕਾਂ ਦੇ ਨਾਲ ਲਗਾਤਾਰ ਠੱਗੀ ਕੀਤੀ ਜਾਂਦੀ ਹੈ, ਸਰੀਰਕ ਤੇ ਮਾਨਸਿਕ ਸ਼ੋਸ਼ਣ ਕੀਤਾ ਜਾਂਦਾ। ਇਸ ਤੋਂ ਬਾਅਦ ਦੇਖਣਾ ਹੋਵੇਗਾ ਕਿ ਮੌਜੂਦਾ ਸੱਤਾਧਾਰੀ ਧਿਰ ਦਾ ਇਸ ਮੌਜੂਦਾ ਜਿਹੜਾ ਸੰਕਟ ਹੈ ਇਹਦੇ ਉੱਪਰ ਕਿਸ ਤਰ੍ਹਾਂ ਦੀ ਭੂਮਿਕਾ ਹੋ ਸਕਦੀ ਹੈ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।